ਕੋਈ ਵੀ ਇਹਨਾਂ ਦੇ 92 ਚ ਸਾਡੇ ਕੋਲ ਆਇਆ ਨਹੀਂ ਹੈ। ਕੀ ਗੱਲ, ਝਾੜੂ ਵਾਲਿਆਂ ਦਾ ਕੋਈ ਬੰਦਾ ਨਹੀਂ ਹੈ ਜਿਹੜਾ ਇੱਥੇ ਕਿਸਾਨਾਂ ਦੇ ਨਾਲ ਆ ਕੇ ਬੈਠੇ? ਡੱਲੇਵਾਲ ਸਾਹਿਬ ਸੈਂਟਰ ਨੇ ਕੁਛ ਨਹੀਂ, ਐਮਐਸਪੀ ਦਾ ਦਿੰਦੀ ਹੀ ਨਹੀਂ ਜਿੰਨਾ ਚਿਰ ਅਸੀਂ ਲੜਦੇ ਨਹੀਂ ਦਿੱਲੀ ਜਾ ਕੇ, ਨਹੀਂ ਦਿੰਦੇ ਜੀ। ਪੂਰਾ ਜੇ ਦੀਪ ਹੁੰਦਾ ਤੇ ਉਹ ਜਿਹੜੇ ਸਖਤ ਫੈਸਲੇ ਲੈਣ ਵਾਲਾ ਨੌਜਵਾਨ ਸੀਗਾ, ਤੇ ਦੂਜੀ ਗੱਲ ਉਹ ਅਗਲੇ ਫਰੰਟ ਤੇ ਹੋ ਕੇ ਲੜਨ ਵਾਲਾ ਸੀਗਾ, ਤੇ ਹੋ ਸਕਦਾ ਅਸੀਂ ਹੁਣ ਤੱਕ ਦਿੱਲੀ ਪਹੁੰਚੇ ਹੁੰਦੇ। ਬਿਲਕੁਲ ਜੀ, ਇਹ ਸਾਡੇ ਨਾਲ ਟਰੀਟ ਕਰ ਰਹੇ ਨੇ ਜਿਵੇਂ ਕਿ ਅਸੀਂ ਕਿਸੇ ਹੋਰ ਕੰਟਰੀ ਚ ਆਏ, ਅਸੀਂ ਗੱਲ ਕਰ ਨਹੀਂ ਰਹੇ, ਫਿਰ ਇਹ ਸਾਡੇ ਤੇ ਗੋਲੀਆਂ ਕਿਉਂ ਚਲਾਉਂਦੇ? ਜਿੱਥੇ ਦੀਪ ਸਿੱਧੂ ਖੜ ਕੇ ਕਦੀ ਭਾਸ਼ਣ ਦਿੰਦਾ ਸੀ ਸਾਡੇ ਨਾਲ ਖੜ ਕੇ ਕਿ ਕੌਮੀ ਯੋਧਿਆ ਅੱਜ ਸਾਡੇ ਵਿੱਚ ਹੁੰਦਾ ਤੇ ਸ਼ਾਇਦ ਕਿਸਾਨ ਸੰਘਰਸ਼ ਦੀ ਤਸਵੀਰ ਕੋਈ ਹੋਰ ਹੁੰਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ ਤੇ ਮੋਰਚੇ ਦੇ ਵਿੱਚ ਅਲੱਗ-ਅਲੱਗ ਆਗੂ ਪਹੁੰਚ ਰਹੇ ਨੇ। ਸਾਡੇ ਨਾਲ ਮੌਜੂਦ ਨੇ ਬਖਸ਼ੀਸ਼ ਸਿੰਘ ਜੀ ਤੇ ਦੀਪ ਸਿੱਧੂ ਦੇ।
ਚਾਹੁੰਦੇ ਆ ਅਸੀਂ ਸਾਰੇ ਹੀ ਇਹ ਸਾਡੇ ਬੰਦੇ ਜਿਹੜੇ ਨੇ ਇਹ ਸ਼ਾਂਤੀ ਲਈ, punjab ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਅਸਲ ਰਾਜ ਦੀ ਸਥਾਪਤੀ ਲਈ ਜਿਹੜਾ ਇਸ ਸੰਸਾਰ ਤੋਂ ਗਏ ਨੇ।
ਜੀ।
ਤੇ ਅਸੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜਾ ਇਹ ਸੰਘਰਸ਼ ਆ, ਇਹ ਯੋਧਿਆਂ ਦਾ ਸੰਘਰਸ਼ ਆ। ਇਸ ਸੰਘਰਸ਼ ਨੂੰ ਲੜਨ ਵਾਲੇ ਯੋਧੇ ਨੇ। 700 ਤੋਂ ਉੱਤੇ ਬੰਦਾ ਆਪਣੀਆਂ ਜਾਨਾਂ ਇਸ ਸੰਘਰਸ਼ ਦੇ ਵਿੱਚ ਦੇ ਗਿਆ। ਨਵਰੀਤ ਸਿੰਘ ਉਹਨਾਂ ਨੂੰ ਸਿੱਧੀਆਂ ਗੋਲੀਆਂ ਵੱਜੀਆਂ ਨੇ ਤੇ ਅੱਜ ਵੀ ਲਗਭਗ 200 ਦੇ ਕਰੀਬ ਸਾਡਾ ਨੌਜਵਾਨ ਜਿਹੜਾ ਫੱਟੜ ਹੋਇਆ ਇੱਥੇ। ਤੇ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਅਸੀਂ ਸੋਚ ਕਰਕੇ ਇਹ ਯੋਧੇ ਸਾਡੇ ਸਦਾ ਹੀ ਨਾਲ ਨੇ ਤੇ ਸਾਡਾ ਮਾਰਗਦਰਸ਼ਨ ਕਰਦੇ ਰਹਿਣਗੇ।
ਤੁਸੀਂ ਦੇਖ ਰਹੇ ਹੋ ਜਿਵੇਂ ਕਿ 200 ਤੁਸੀਂ ਖੁਆਈ ਰਹੇ ਹੋ ਵੀ 200 ਨੌਜਵਾਨ ਫੱਟੜ ਆਪਣਾ ਜ਼ਖਮੀ ਹੋ ਗਿਆ ਔਰ ਉਹਦੇ ਚੱਲਦੇ ਹੋਏ ਫਿਰ ਵੀ ਜਿਹੜੀ ਹੈਗੀ ਹੈ ਸਰਕਾਰ ਇਹ ਬਾਜ ਨਹੀਂ ਆ ਰਹੀ ਕਿ ਤੁਹਾਡੀ ਕਿਸੇ ਵੀ ਗੱਲ ਨੂੰ ਸੁਣਵਾਈ ਨਹੀਂ ਹੋ ਰਹੀ। ਤੁਹਾਨੂੰ ਲੱਗਦਾ ਵੀ ਜਿਵੇਂ ਦੀਪ ਸਿੱਧੂ ਨੂੰ ਅੱਜ ਕੋਈ ਯਾਦ ਕਰ ਰਹੇ ਨੇ ਲੋਕ?
ਨਹੀਂ, ਬਿਲਕੁਲ ਕਰ ਰਹੇ ਨੇ ਜੀ। ਤੁਸੀਂ ਇਹ ਤੁਹਾਡੇ ਸਾਹਮਣੇ ਦੇਖ ਲਓ, ਅਸੀਂ ਤਸਵੀਰ ਹੀ ਫੜੀ ਆ। ਦੀਪ ਤਾਂ ਸਾਡੇ ਨੇੜੇ ਤੇੜੇ ਸਰੀਰ ਕਰਕੇ ਤਾਂ ਹੈ ਨਹੀਂ। ਜੇ ਅੱਜ ਤੁਸੀਂ ਮੇਰੇ ਕੋਲ ਵੀ ਖੜੇ ਹੋ ਤੇ ਦੀਪ ਦੀ ਤਸਵੀਰ ਕਰਕੇ ਖੜੇ ਹੋ, ਉਹਦੀ ਸੋਚ ਕਰਕੇ ਖੜੇ ਹੋ।
ਆਪਾਂ ਗੱਲ ਕਰਦੇ ਹਾਂ ਜਿਵੇਂ ਇਹ punjab ਵਿੱਚ ਇਹ ਸੁੱਟ ਰਹੇ ਨੇ, ਗੋਲਾਬਾਰੀ ਕਰ ਰਹੇ ਨੇ ਜਾਂ ਗੋਲੀਆਂ ਚਲਾ ਰਹੇ ਨੇ, punjab 'ਚ ਜਿਹੜਾ ਹੈਗਾ ਲੱਗ ਰਹੇ ਨੇ ਲੋਕਾਂ ਨੂੰ ਲੱਗ ਰਹੀਆਂ ਨੇ ਜਾਂ ਆਪਣੇ ਕਿਸਾਨ ਭਰਾਵਾਂ ਨੂੰ ਲੱਗ ਰਹੀਆਂ ਨੇ ਗੋਲੀਆਂ। ਆਪਾਂ ਕਿਵੇਂ ਦੇਖਦੇ ਹਾਂ ਵੀ punjab ਸਰਕਾਰ ਨੂੰ ਆਪਾਂ ਨੂੰ ਆਪਣੇ ਵਾਸਤੇ ਜਾਂ ਕਿਸਾਨ ਭਾਈਆਂ ਵਾਸਤੇ ਕੁਝ ਕਰਨਾ ਚਾਹੀਦਾ ਸੀ?
ਦੇਖੋ, ਮੈਂ ਜੇ ਸਹੀ ਮਾਇਨੇ ਹੀ ਦੱਸਾਂ ਤੇ ਕੋਈ ਤਾਂ ਸਾਡਾ ਤਮਾਸ਼ਾ ਦੇਖ ਰਿਹਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਦੇਖੋ, ਸਾਨੂੰ ਇਹ ਤੰਗ ਨਹੀਂ ਕਰ ਰਹੇ ਤੇ ਸਾਡੇ ਨਾਲ ਵੀ ਹੈ ਨਹੀਂ। ਕੋਈ ਵੀ ਇਹਨਾਂ ਦੇ 92 ਚ ਸਾਡੇ ਕੋਲ ਆਇਆ ਨਹੀਂ ਹੈ। ਕੀ ਗੱਲ, ਝਾੜੂ ਵਾਲਿਆਂ ਦਾ ਕੋਈ ਬੰਦਾ ਨਹੀਂ ਹੈ ਜਿਹੜਾ ਇੱਥੇ ਕਿਸਾਨਾਂ ਦੇ ਨਾਲ ਆ ਕੇ ਬੈਠੇ? ਡੱਲੇਵਾਲ ਸਾਹਿਬ ਦੇ ਨਾਲ ਬੈਠੇ, ਇੱਥੇ ਪੰਧੇਰ ਸਾਹਿਬ ਉਹਨਾਂ ਨਾਲ ਬੈਠੇ, ਭੰਗੂ ਹੁਣੀ ਆਏ ਨੇ, ਫੂਲ ਹੁਣੀ ਆਏ ਨੇ, ਕਿੰਨੇ ਬੰਦੇ ਲੀਡਰ ਜਿਹੜੇ ਅੱਗੇ ਬੈਠੇ ਨੇ, ਕਿੰਨੇ ਮੁੰਡੇ, ਕੋਈ ਵੀ ਇਹਨਾਂ ਜੋ ਝਾੜੂ ਵਾਲਾ ਤਾਂ ਨਹੀਂ ਜ਼ਖਮੀ ਹੋਇਆ ਨਾ।
ਹਾਂ, ਮੈਂ ਉਹੀ ਗੱਲ ਕਰਦਾ
ਸੋ ਸਾਡਾ ਕੋਈ ਤਮਾਸ਼ਾ ਵੀ ਵੇਖ ਰਿਹਾ ਆ ਵੀ ਇਹ ਜਾਂਦੇ ਨੇ, ਜੇ ਦਿੱਲੀ ਪਹੁੰਚਦੇ ਨੇ ਤਾਂ ਵੀ ਇਹਨਾਂ ਦਾ ਫਾਇਦਾ ਹੈ, ਜੇ ਇੱਥੇ ਬੈਠੇ ਰਹਿੰਦੇ ਨੇ ਤਾਂ ਵੀ ਇਹਨਾਂ।
ਜੀ।
ਇਹ ਤਾਂ ਉਹ ਲੋਕ ਨੇ ਜਿਹੜੇ ਸਾਡੇ ਵਿੱਚੋਂ ਫਾਇਦਾ ਦੇਖ ਰਹੇ ਨੇ। ਪਰ ਫਿਰ ਵੀ ਅਸੀਂ ਕਹਿੰਦੇ ਆ ਕਿ ਜੇ ਸਾਨੂੰ ਤੰਗ ਵੀ ਨਹੀਂ ਕਰਦੇ ਤਾਂ ਵੀ ਭਾਈ ਇਹਨਾਂ ਦਾ ਧੰਨਵਾਦ।
ਜਿਵੇਂ ਆਪਾਂ ਗੱਲ ਕਰਦੇ ਹਾਂ ਕਿਸਾਨ ਜਥੇਬੰਦੀਆਂ ਦੀ, ਕਿਸਾਨ ਜਥੇਬੰਦੀਆਂ ਦਾ ਜਿਹੜਾ ਸੰਘਰਸ਼ ਜਾਰੀ ਹੈ, ਤੁਹਾਡਾ ਕਿੰਨਾ ਸਮਰਥਨ ਹੈ ਉਹਨਾਂ ਨੂੰ, ਤੁਹਾਡੇ ਵੱਲੋਂ ਕੀ ਜਿਹੜਾ ਹੈਗਾ ਉਹਨਾਂ ਨਾਲ ਰਲ ਕੇ ਕੀ ਯੋਗਦਾਨ ਦਿੱਤਾ ਜਾ ਰਿਹਾ?
100 ਦਾ 100% ਵੀ ਜੋ ਵੀ ਕਹਿਣਗੇ ਜੀ।
ਜਿਵੇਂ ਅੱਜ ਮੀਟਿੰਗ ਸੀਗੀ, ਮੀਟਿੰਗ ਚੱਲ ਵੀ ਰਹੀ ਹੈ ਕਿਸਾਨਾਂ ਨਾਲ, ਜਿਹੜੀ ਮੀਟਿੰਗ ਦੱਸਿਆ ਗਿਆ ਵੀ ਮੀਟਿੰਗ ਹੋ ਰਹੀ ਹੈ ਕਿਸਾਨ ਕੇਂਦਰੀ ਕਿਸਾਨ ਮੰਤਰੀਆਂ ਨਾਲ, ਉਹਦੇ ਜੇ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਤੁਹਾਡੇ ਵੱਲੋਂ ਜਾਂ ਆਪਣਾ ਜਿਹੜਾ ਯੂਥ ਹੈ ਜਾਂ ਆਪਣੇ ਨਾਲ ਨੌਜਵਾਨ ਜੁੜੇ ਹੋਏ ਨੇ ਉਹਨਾਂ ਵੱਲੋਂ ਕੀ ਅਗਲਾ ਸਟੈਪ ਕੀ ਹੋਊਗਾ?
ਜੋ ਵੀ ਮੈਸੇਜ ਦੇਣਗੇ ਜੀ, ਜਿਸ ਤਰੀਕੇ ਦੀ ਰਣਨੀਤੀ ਬਣਾਉਣਗੇ, ਅਸੀਂ ਉਹਨਾਂ ਦੀ ਜਿਹੜੀ ਗੱਲ ਆ ਉਹ ਮੰਨਾਂਗੇ। ਉਸ ਤਰੀਕੇ ਨਾਲ ਅਸੀਂ ਉਹਨਾਂ ਦੇ ਨਾਲ ਜਿਹੜੇ, ਕਿਉਂਕਿ ਸਹਿਯੋਗ ਦਾ ਮਤਲਬ ਹੀ ਇਹ ਹੁੰਦਾ ਵੀ ਅਗਲੇ ਦੀ ਗੱਲ ਮੰਨਣੀ, ਤੇ ਜੇ ਗੱਲ ਹੀ ਨਹੀਂ ਮੰਨਣੀ ਤੇ ਫਿਰ ਤਾਂ ਸਹਿਯੋਗ ਹੋਇਆ ਨਾ ਨਾ ਜੀ। ਤੇ ਅਗਲੀ ਗੱਲ ਇਹ ਹੈ, ਮੈਂ ਤੁਹਾਡੇ ਚੈਨਲ ਰਾਹੀਂ ਲਿਖ ਲਓ ਜੀ, ਸੈਂਟਰ ਨੇ ਕੁਛ ਨਹੀਂ ਐਮਐਸਪੀ ਦਾ ਦਿੰਦੀ ਹੀ ਨਹੀਂ ਜਿੰਨਾ ਚਿਰ ਅਸੀਂ ਲੜਦੇ ਨਹੀਂ ਦਿੱਲੀ ਜਾ ਕੇ, ਨਹੀਂ ਦਿੰਦੇ ਜੀ। ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਬੜੇ ਸੂਝਵਾਨ ਨੇ ਫੌਜੀ ਸਾਹਿਬ ਨੇ ਪੰਧੇਰ ਹੋਣੀ, ਤੇ ਮੈਂ ਉਹਨਾਂ ਨੂੰ ਇਹ ਗੱਲ ਕਹਾਂਗਾ ਕਿ ਇਹਨਾਂ ਦੇ ਵਿਸ਼ਵਾਸ ਤੇ ਕਿਸੇ ਪਾਸੇ ਨਾ ਜਾਇਓ, ਜਿੰਨਾ ਚਿਰ ਤੁਸੀਂ ਸੰਘਰਸ਼ ਲੜੋਗੇ ਅਸੀਂ ਤੁਹਾਡੇ ਨਾਲ ਰਹਾਂਗੇ, ਪਰ ਹੁਣ ਲੈ ਕੇ ਜਾਇਓ, ਉਹ ਨਾ ਗੱਲ ਬਣੇ ਜਿਹੜੀ ਪਿਛਲੀ ਵਾਰੀ ਹੋ ਗਈ ਸੀ, ਦੋ ਸਾਲ ਬਾਅਦ ਫੇਰ ਧੌਲੀਆਂ ਦਾੜੀਆਂ ਵਾਲੇ ਅੱਜ ਸੜਕਾਂ ਤੇ ਬੈਠੇ ਨੇ, ਵੀ ਹੁਣ ਆਰ ਪਾਰ ਦੀ ਗੱਲ ਕਰਕੇ ਆਇਓ, ਅਸੀਂ ਤਾਂ ਤੁਹਾਡੇ ਨਾਲ ਹਾਂ।
ਧੰਨਵਾਦ।
ਤੇ ਦੀਪ ਸਿੱਧੂ ਦੀ ਕਿੰਨੀ ਕੁ ਘਾਟ ਮਹਿਸੂਸ ਕਰਦੇ ਹੋ? ਜੇ ਕਿਤੇ ਉਹ ਹੁੰਦੇ ਤਾਂ ਲੱਗਦਾ ਸੀ ਇੱਥੇ 3 ਦਿਨ ਰੋਕਣਾ ਪੈਂਦਾ। ਦੀਪ ਸਿੱਧੂ ਦੀ ਕਿੰਨੀ ਕੁ ਘਾਟ ਮਹਿਸੂਸ ਕਰਦੇ ਹੋ? ਲੱਗਦਾ ਵੀ ਉਰੇ 3 ਦਿਨ ਬਹਿਣਾ ਪੈਂਦਾ ਵੀ ਸ਼ੰਭੂ ਬਾਰਡਰ ਤੇ?
ਨਹੀਂ, ਇਹ ਨਹੀਂ ਗੱਲ ਹੈ ਬਹਿਣਾ ਪੈਂਦਾ ਜਾਂ ਨਹੀਂ, ਇਹ ਗੱਲ ਜ਼ਰੂਰ ਹੈ ਜੇ ਦੀਪ ਹੁੰਦਾ ਤੇ ਉਹ ਜਿਹੜੇ ਸਖਤ ਫੈਸਲੇ ਲੈਣ ਵਾਲਾ ਨੌਜਵਾਨ ਸੀਗਾ, ਤੇ ਦੂਜੀ ਗੱਲ ਉਹ ਅਗਲੇ ਫਰੰਟ ਤੇ ਹੋ ਕੇ ਲੜਨ ਵਾਲਾ ਸੀਗਾ, ਤੇ ਹੋ ਸਕਦਾ ਅਸੀਂ ਹੁਣ ਤੱਕ ਦਿੱਲੀ ਪਹੁੰਚੇ ਹੁੰਦੇ।
ਤੇ ਕਿਵੇਂ ਦੇਖਦੇ ਹੋ ਜਿਹੜੇ ਨੌਜਵਾਨ ਆਪਣੇ ਫੱਟੜ ਹੋਏ ਨੇ, ਕਾਫੀ ਇਹਨਾਂ ਗੋਲੀਆਂ ਚਲਾਈਆਂ ਗਈਆਂ ਨੇ, ਉਧਰੋਂ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ ਤੇ ਨਾ ਤੇ ਮਾਰੂ ਹਥਿਆਰ ਵੀ ਜਿਹੜੇ ਮਾਰੂ ਗੋਲੇ ਵੀ ਛੱਡੇ ਗਏ ਨੇ, ਉਹਦੇ ਬਾਰੇ ਕੀ ਕਹੋਗੇ ਜੀ?
ਬਿਲਕੁਲ ਜੀ, ਇਹ ਸਾਡੇ ਨਾਲ ਟਰੀਟ ਕਰ ਰਹੇ ਨੇ ਜਿਵੇਂ ਕਿ ਅਸੀਂ ਕਿਸੇ ਹੋਰ ਕੰਟਰੀ 'ਚ ਆਏ ਹੁੰਦੇ ਆ। ਤੁਸੀਂ ਦੇਖੋ ਆ ਪਿੱਛੇ punjab ਪੁਲਿਸ ਬੈਠੀ ਹੈ ਜੀ, ਉਹਨਾਂ ਦੇ ਕੋਲੋਂ ਅਸੀਂ ਆਏ ਆ, ਉਹਨਾਂ ਦੇ ਸਾਨੂੰ ਕੁਝ ਕਿਹਾ ਨਹੀਂ ਹੈ।
ਹਾਂਜੀ ਹਾਂ,
ਸੋ ਜੇ ਉਹਨਾਂ ਨੇ ਸਾਨੂੰ ਨਹੀਂ ਕੁਝ ਕਿਹਾ ਤੇ ਇਹਦਾ ਮਤਲਬ ਹੈ ਕਿਸਾਨ ਕੋਈ ਵੀ ਗਲਤ ਗੱਲ ਨਹੀਂ ਕਰ ਰਹੇ। ਜੇ ਕਿਸਾਨ ਕੋਈ ਗਲਤ ਗੱਲ ਕਰ ਨਹੀਂ ਰਹੇ, ਫਿਰ ਇਹ ਸਾਡੇ ਤੇ ਗੋਲੀਆਂ ਕਿਉਂ ਚਲਾਉਂਦੇ ਨੇ? ਮਸਲਾ ਇੰਨਾ ਹੀ ਆ ਕਿ ਇਹਦਾ ਮਤਲਬ ਇਹ ਗਲਤ ਕਰ ਰਹੇ ਨੇ, ਔਰ ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਸਾਡੇ ਤੇ ਗੋਲੀਆਂ ਚਲਾਉਣ, ਵੱਧ ਤੋਂ ਵੱਧ ਸਾਡੇ ਤੇ ਫਾਇਰ ਕਰਨ, ਵੱਧ ਤੋਂ ਵੱਧ ਸਾਡੇ ਵੱਲ ਨੂੰ ਇਹ ਸਾਰਾ ਕੁਝ ਸੁੱਟਣ ਕਿ ਪੂਰੀ ਦੁਨੀਆ ਨੂੰ ਇਹ ਪਤਾ ਲੱਗੇ ਕਿ ਕਿੰਨੀ ਜ਼ਾਲਮ ਸਰਕਾਰ ਹੈ ਇੰਡੀਆ ਸਟੇਟ, ਕਿੰਨੀ ਜ਼ਾਲਮ ਆ, ਇਹ ਪਤਾ ਲੱਗੇ ਲੋਕਾਂ ਨੂੰ। ਇਹਦੇ ਕਹਿੰਦੇ ਆ ਮਾਰਨ ਸਾਨੂੰ ਗੋਲੀਆਂ।
ਇਹ ਡਰੋਨ, ਜਿਹੜਾ ਡਰੋਨ ਇੱਧਰ ਐਂਟਰ ਹੋ ਰਿਹਾ punjab ਦੇ ਵਿੱਚ, ਕੋਈ ਪਰਮਿਸ਼ਨ ਨਹੀਂ ਹੁੰਦੀ ਹੈ ਨਾ, ਉਹ ਫਿਰ ਵੀ ਆਪਣੇ ਬਾਰਡਰ ਦੇ ਅੰਦਰ ਐਂਟਰ, punjab ਦੇ ਐਂਟਰ ਹੋ ਰਿਹਾ, ਵੀ ਪੁਲਿਸ ਕੋਈ ਐਕਸ਼ਨ ਨਹੀਂ ਲਈ punjab ਦੀ।
ਪੱਗ ਤੇ ਦਾੜੀ ਲਈ, ਕਿਸਾਨਾਂ ਲਈ, ਘੱਟ ਗਿਣਤੀਆਂ ਲਈ ਕੋਈ ਇਹਨਾਂ ਨੂੰ ਕਾਨੂੰਨ ਦੀ ਲੋੜ ਨਹੀਂ, ਕੋਈ ਇਦਾਂ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਹੈ। ਸਿੱਧੀ ਸਾਨੂੰ ਗੋਲੀਆਂ ਮਾਰ ਸਕਦੇ ਨੇ। ਸਾਡੀ ਇਹਨਾਂ ਦੇ ਕੁੱਤੇ ਨਾਲੋਂ ਵੀ ਕਦਰ ਘੱਟ ਆ, ਪਰ ਇਹਨਾਂ ਯੋਧਿਆਂ ਦੀ ਸਾਡੇ ਮਨਾਂ ਦੇ ਵਿੱਚ ਦੁਨੀਆ ਦੇ ਸਭ ਤੋਂ ਸਿਖਰਲੇ ਕੋਹੀਨੂਰ ਦੀ ਵੀ ਕੀਮਤ ਘੱਟ ਆ। ਇਹਨਾਂ ਯੋਧਿਆਂ ਦੀ ਸਾਡੇ ਮਨਾਂ 'ਚ ਬਹੁਤ ਕਦਰ ਆ, ਜਿਹੜੇ ਅੱਗੇ ਹੋ ਕੇ ਲੜੇ ਨੇ, ਜਿਨ੍ਹਾਂ ਦੀਆਂ ਅੱਖਾਂ ਤੇ ਸੱਟਾਂ ਲੱਗੀਆਂ, ਜਿਨ੍ਹਾਂ ਦੇ ਪੱਟਾਂ 'ਚ ਸੱਟਾਂ ਲੱਗੀਆਂ, ਜਿਨ੍ਹਾਂ ਦੀਆਂ ਕੂਹਣੀਆਂ ਤੇ ਸੱਟਾਂ ਲੱਗੀਆਂ, ਇਹ ਸਾਡੇ ਯੋਧੇ ਨੇ। ਤੇ ਅਸੀਂ ਸਦਾ ਹੀ ਇੱਥੇ ਆ ਜਾਓ ਜੀ, ਅਸੀਂ ਉਸ ਜਗ੍ਹਾ ਤੇ ਜਾਣਾ ਚਾਹੁੰਦੇ ਆ, ਉਹ ਜਗ੍ਹਾ ਆ ਜਿੱਥੇ ਦੀਪ ਸਿੱਧੂ ਖੜ ਕੇ ਕਦੀ ਭਾਸ਼ਣ ਦਿੰਦਾ ਸੀ ਸਾਡੇ ਨਾਲ ਖੜ ਕੇ, ਕਦੀ ਅਸੀਂ ਇਸ ਸਟੇਜ ਦੀ ਕਮਾਂਡ ਸੰਭਾਲੀ, ਕਦੀ ਇੱਥੇ ਰਹਿਰਾਸ ਸਾਹਿਬ ਦੇ ਪਾਠ ਵੀ ਹੋਏ। ਇਸ ਜਗ੍ਹਾ ਦੇ ਉੱਤੇ ਆ ਕੇ ਸਾਨੂੰ ਬਹੁਤ ਕੁਝ ਮਹਿਸੂਸ ਹੁੰਦਾ ਆ। ਸਾਡਾ ਜਿਹੜਾ ਸਭ ਕੁਝ ਦਿਮਾਗ ਘੁੰਮ ਜਾਂਦਾ ਇੱਕ ਵਾਰੀ ਕਿ ਕੌਮੀ ਯੋਧਾ ਅੱਜ ਸਾਡੇ ਵਿੱਚ ਹੁੰਦਾ ਤੇ ਸ਼ਾਇਦ ਕਿਸਾਨ ਸੰਘਰਸ਼ ਦੀ ਤਸਵੀਰ ਕੋਈ ਹੋਰ ਹੁੰਦੀ।
ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਮੈਂ ਇਹ ਕਹਿਣਾ ਚਾਹੁੰਦਾ ਵੀ ਕਿਸਾਨ ਜੋ ਵੀ ਫੈਸਲਾ ਲੈਣ, ਹੁਣ ਆਰ ਪਾਰ ਦਾ ਫੈਸਲਾ ਲੈਣ, ਅਸੀਂ ਇਹਨਾਂ ਦੇ ਨਾਲ ਹਾਂ।
ਬਹੁਤ ਧੰਨਵਾਦ ਜੀ। ਤੇ ਸਾਡੇ ਨਾਲ ਮੌਜੂਦ ਸੀਗੇ ਬਖਸ਼ੀਸ਼ ਸਿੰਘ ਜੀ ਤੇ ਕਾਫੀ ਇਹ ਵੀ ਸਿੱਖਾਂ ਨਾਲ ਖੜੇ ਨੇ ਤੇ ਕਿਸਾਨਾਂ ਨਾਲ ਖੜੇ ਨੇ, ਕਿਸਾਨਾਂ ਦੇ ਹੱਕ ਵਿੱਚ ਆਏ ਨੇ। ਦੀਪ ਸਿੱਧੂ ਦੇ ਫੋਟੋਆਂ ਨਾਲ ਲੈ ਕੇ ਨੌਜਵਾਨ ਲੈ ਕੇ ਆਏ ਨੇ ਤੇ ਕਾਫੀ ਵੱਡਾ ਜਥਾ ਲੈ ਕੇ ਆਏ ਨੇ। ਤੇ ਮੈਂ ਸ਼ੰਭੂ ਬਾਰਡਰ ਤੋਂ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਮਨਿੰਦਰ ਸਿੰਘ ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ।